ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨਾ ਵੀ ਪੰਜਾਬ ਦੇ ਵਿੱਚ ਬਾਬਾਵਾਦ ਹੈ ਜਾਂ ਡੇਰਾਵਾਦ ਹੈ, ਉਹਦੇ ਤੇ ਮੈਂ ਅੱਜ ਥੋੜ੍ਹੀ ਜਿਹੀ ਗੱਲਬਾਤ ਕਰਨੀ ਹੈ। ਉਹਦਾ ਕਾਰਨ ਇਹ ਹੈਗਾ, ਜਦੋਂ ਅਸੀਂ ਸਿੱਖ ਕੌਮ ਦੀ ਗੱਲ ਕਰਦੇ ਹਾਂ, ਇਹਦੇ ਵਿੱਚ ਨਿਘਾਰ ਕਿਉਂ ਆਇਆ? ਬੇਅਦਬੀ ਦਾ ਮਸਲਾ ਹੋਵੇ ਜਾਂ ਪ੍ਰਚਾਰ ਪ੍ਰਸਾਰ ਦੀ ਗੱਲ ਹੋਵੇ, ਉਦੋਂ ਬਹੁਤ ਕੁਝ ਸਾਹਮਣੇ ਆ ਰਿਹਾ। ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ ਕਰਨੀ ਹੈ ਕਿ ਜਿਨ੍ਹਾਂ ਬੰਦਿਆਂ ਦਾ ਧਰਮ ਦੇ ਨਾਲ ਰੁਜ਼ਗਾਰ ਜੁੜਿਆ ਹੋਇਆ ਹੈ, ਮਤਲਬ ਜੇ ਕੋਈ ਸਿੱਖ ਕੌਮ ਦਾ ਪ੍ਰਚਾਰਕ ਹੈ, ਉਹਦਾ ਪ੍ਰਚਾਰ ਤੋਂ ਪਹਿਲਾਂ ਉਹਦਾ ਇੱਕ ਰੁਜ਼ਗਾਰ ਹੈ। ਜੇ ਉਹਦੇ ਰੁਜ਼ਗਾਰ ਵਿੱਚ ਕਿਤੇ ਕਮੀ ਪੇਸ਼ੀ ਆਉਂਦੀ ਹੈ ਤਾਂ ਉਹਦੇ ਦਿਮਾਗ 'ਤੇ ਟੈਨਸ਼ਨ ਵੀ ਹੈ ਅਤੇ ਫਿਰ ਉਹ ਬੰਦਾ ਉਹਨਾਂ ਆਪਣੇ ਪ੍ਰਚਾਰ ਵੱਲ, ਪ੍ਰਸਾਰ ਵੱਲ ਧਿਆਨ ਦੇ ਨਹੀਂ ਸਕਦਾ। ਦੂਜੀ ਗੱਲ, ਉਸ ਬੰਦੇ 'ਤੇ ਇੱਕ ਗੁਲਾਮੀ ਦਾ ਡਰ ਵੀ ਮੰਡਰਾਉਂਦਾ। ਉਹ ਕੀ ਹੈ? ਜਿਹੜਾ ਸਾਡਾ ਪ੍ਰਬੰਧਕੀ ਢਾਂਚਾ ਹੈਗਾ, ਜਿਹੜੇ ਵੀ ਅੱਜ ਗ੍ਰੰਥੀ ਗੁਰਦੁਆਰਿਆਂ ਦੇ ਵਿੱਚ ਡਿਊਟੀਆਂ ਕਰਦੇ ਨੇ, ਉਹ ਪ੍ਰਬੰਧਕਾਂ ਦੇ ਅੰਡਰ ਨੇ। ਪ੍ਰਬੰਧਕ ਜੋ ਕਹਿੰਦੇ ਨੇ ਉਹ ਉਹਨਾਂ ਨੂੰ ਕਰਨਾ ਪੈਂਦਾ ਹੈ। ਜਿੱਥੋਂ ਤੱਕ ਮੈਂ ਇਹਨਾਂ ਪ੍ਰਬੰਧਕਾਂ ਨੂੰ ਦੇਖਿਆ, ਬਹੁਤਾਤ ਵਿੱਚ ਇਹ ਉਹ ਲੋਕ ਨੇ ਜਿਨ੍ਹਾਂ ਨੂੰ ਗੁਰਮਤਿ ਦਾ ਊੜਾ ਆੜਾ ਵੀ ਆਉਂਦਾ ਨਹੀਂ, ਨਾ ਇਤਿਹਾਸ ਤੋਂ ਜਾਣੂ ਨੇ, ਨਾ ਉਹਨਾਂ ਨੂੰ ਸਮਾਜ ਦਾ ਪਤਾ ਹੈ ਅਤੇ ਨਾ ਹੀ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦਾ ਪਤਾ ਹੈ। ਬਿਲਕੁਲ ਕੋਰੇ ਅਨਪੜ੍ਹ ਨੇ ਕਈ ਥਾਂ 'ਤੇ ਪ੍ਰਬੰਧਕ। ਅਤੇ ਜਦੋਂ ਗ੍ਰੰਥੀ ਸਾਹਿਬਾਨ ਇਹ ਜੋਬ ਕਰਦੇ ਨੇ, ਸਭ ਤੋਂ ਪਹਿਲਾਂ ਤਾਂ ਉਹ ਆਪਣੀ ਇਨਕਮ ਦੇਖਦੇ ਨੇ ਕਿ ਮੇਰਾ ਪਰਿਵਾਰ ਕਿੱਦਾਂ ਪਲੇਗਾ, ਮੇਰੇ ਪਰਿਵਾਰ ਦਾ ਗੁਜ਼ਾਰਾ ਕਿੱਦਾਂ ਹੋਵੇਗਾ। ਇਹ ਪ੍ਰੋਬਲਮ ਸਾਨੂੰ ਆ ਰਹੀ ਹੈ। ਬਹੁਤਾਤ ਵਿੱਚ ਜਦੋਂ ਮੈਨੂੰ ਇਹ ਗ੍ਰੰਥੀ ਸਾਹਿਬਾਨ ਫੋਨ ਕਰਦੇ ਨੇ, ਉਹ ਕਹਿੰਦੇ ਨੇ ਜਿਹੜੀ ਗੱਲ ਤੁਸੀਂ ਕਹਿ ਦਿੰਦੇ ਹੋ ਉਹ ਗੱਲ ਅਸੀਂ ਕਹਿ ਨਹੀਂ ਸਕਦੇ। ਹੁਣ ਮੈਨੂੰ ਫੋਨ ਕਰਨ ਤੋਂ ਮਤਲਬ ਇਹ ਹੈ ਕਿ ਮੈਂ ਜਿਹੜੀ ਗੱਲ ਕਹਿਣੀ ਹੁੰਦੀ ਹੈ ਉਹ ਕਹਿ ਦਿੰਦਾ, ਮੈਨੂੰ ਪਰਵਾਹ ਕੋਈ ਨਹੀਂ। ਪਰ ਜਿਹੜਾ ਗ੍ਰੰਥੀ ਸਿੰਘ ਡਿਊਟੀ ਕਰਦਾ ਉਹ ਇਹ ਗੱਲ ਕਹਿ ਨਹੀਂ ਸਕਦਾ। ਇਹ ਮਜਬੂਰੀਆਂ ਨੇ।
ਤੇ ਜਦੋਂ ਵੀ ਮੈਨੂੰ ਕਿਸੇ ਗ੍ਰੰਥੀ ਸਾਹਿਬਾਨ ਦਾ ਫੋਨ ਆਉਂਦਾ, ਮੈਂ ਉਹਨੂੰ ਇਹ ਕਹਿਣਾ ਹੁੰਦਾ, ਜੇ ਤੁਹਾਨੂੰ 10,000 ਰੁਪਈਆ ਪ੍ਰਬੰਧਕ ਕਮੇਟੀ ਵਾਲੇ ਦਿੰਦੇ ਆ ਤਾਂ ਤੁਸੀਂ 5-7 ਹਜ਼ਾਰ ਰੁਪਈਆ ਹੋਰ ਕਮਾ ਸਕਦੇ ਹੋ, ਪਰ ਜੇ ਤੁਸੀਂ, ਤੁਹਾਡੇ ਲਈ ਬਿਹਤਰ ਇਹ ਹੋਵੇਗਾ ਤੁਸੀਂ ਆਪਣਾ ਕੋਈ ਛੋਟਾ ਮੋਟਾ ਕੰਮ ਕਰੋ, ਕਿਰਤ ਕਰੋ। ਉਦਾਹਰਨਾਂ ਬੜੀਆਂ ਨੇ। ਯੂਪੀ ਬਿਹਾਰ ਤੋਂ ਜਿਹੜੇ ਪਰਦੇਸੀ ਕਹਿ ਲਈਏ ਜਾਂ ਮਜ਼ਦੂਰ, ਵੈਸੇ ਤਾਂ ਉਹਨਾਂ ਨੂੰ ਸ਼ਬਦ ਹੋਰ ਵਰਤੇ ਜਾਂਦੇ ਨੇ, ਮੈਂ ਉਹ ਸ਼ਬਦ ਨਹੀਂ ਵਰਤਦਾ, ਇਨਸਾਨ ਤਾਂ ਇਨਸਾਨ ਹੀ ਹੁੰਦਾ। ਤੇ ਉਹ ਇੱਥੇ ਕੁਲਫੀਆਂ ਵੇਚ ਕੇ, ਗੋਲ ਗੱਪੇ ਵੇਚ ਕੇ ਵਧੀਆ ਆਪਣਾ ਕਾਰੋਬਾਰ ਕਰ ਰਹੇ ਆ। ਬੱਚੇ ਉਹਨਾਂ ਦੇ ਵਧੀਆ ਸਕੂਲਾਂ ਵਿੱਚ ਪੜ੍ਹ ਰਹੇ ਆ। ਤੇ ਸਾਨੂੰ ਥੋੜ੍ਹੀ ਸ਼ਰਮ ਆਉਂਦੀ ਹੈ। ਮੈਂ ਇੱਕ ਬੇਨਤੀ ਕਰ ਦਿੰਦਾ, ਜਦੋਂ ਤੁਸੀਂ ਬਾਬੇ ਨਾਨਕ ਦੀ ਕਿਰਤ ਕਰਨ ਦੀ ਗੱਲ ਕਰਦੇ ਹੋ ਨਾ, ਉਦੋਂ ਕਿਰਤ ਇੱਕ ਤੁਹਾਡਾ ਕਰਮ ਬਣ ਜਾਂਦਾ ਹੈ। ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਤੁਹਾਡੀ ਸੋਚ ਜਿਹੜੀ ਹੈ ਉਹ ਵੱਡੀ ਛੋਟੀ ਹੋ ਸਕਦੀ ਹੈ। ਮੈਂ ਇਹ ਗੱਲਬਾਤ ਅੱਜ ਤਾਂ ਕੀਤੀ ਹੈ ਕਿਉਂਕਿ ਜਿੰਨਾ ਚਿਰ ਪ੍ਰਚਾਰ ਕਰਨ ਵਾਲਾ ਇਨਸਾਨ ਆਪਣੀ ਇਨਕਮ ਤੋਂ ਸੰਤੁਸ਼ਟ ਨਹੀਂ ਹੋ ਸਕਦਾ, ਸਵਾਲ ਹੀ ਪੈਦਾ ਨਹੀਂ ਹੁੰਦਾ ਉਹ ਆਜ਼ਾਦ ਹੋ ਕੇ ਕੋਈ ਗੱਲਬਾਤ ਕਰ ਸਕੇ। ਬੜੀਆਂ ਵਧੀਆ ਉਦਾਹਰਨਾਂ ਨੇ, ਮੈਂ ਨਾਂ ਨਹੀਂ ਲੈਣਾ ਕਿਉਂਕਿ ਫਿਰ ਪ੍ਰੋਬਲਮ ਪੈਂਦੀ ਹੈ ਉਹਨਾਂ ਗ੍ਰੰਥੀ ਸਾਹਿਬਾਨਾਂ ਨੂੰ। ਸ਼੍ਰੋਮਣੀ ਕਮੇਟੀ ਦੇ ਵਿੱਚ ਬਹੁਤ ਵਧੀਆ ਵਧੀਆ ਪ੍ਰਚਾਰਕ ਨੇ ਜਿਹੜੇ ਕੌਮ ਨੂੰ ਕੋਈ ਸੇਧ ਦੇ ਸਕਦੇ ਆ, ਕੌਮ ਲਈ ਕੁਝ ਕਰ ਸਕਦੇ ਆ, ਪਰ ਉੱਥੇ ਜੰਜੀਰਾਂ ਪਾਈਆਂ ਹੋਈਆਂ ਨੇ, ਇੱਕ ਗੁਲਾਮੀ ਦੀ ਤਰ੍ਹਾਂ ਜ਼ਿੰਦਗੀ ਬਤੀਤ ਕਰ ਰਹੇ ਨੇ, ਜਿਹੜੀ ਗੱਲ ਕਹਿਣੀ ਆ ਉਹ ਕਹਿ ਨਹੀਂ ਸਕਦੇ। ਇੱਥੋਂ ਤੱਕ ਮੈਨੂੰ ਉਹਨਾਂ ਦੇ ਕੁਝ ਪ੍ਰਚਾਰਕਾਂ ਨੇ ਦੱਸਿਆ, ਕਹਿੰਦੇ ਜਦੋਂ ਕਿਤੇ ਅਸੀਂ ਕਥਾ ਕਰਨੀ ਹੁੰਦੀ ਹੈ ਨਾ, ਤਾਂ ਸਾਨੂੰ ਪਹਿਲਾਂ ਇੱਕ ਚਿੱਟ ਦਿੱਤੀ ਜਾਂਦੀ ਹੈ ਕਿ ਆਹ ਗੱਲ ਇੱਥੇ ਤੁਸੀਂ ਬੋਲਣੀ ਨਹੀਂ, ਸੰਕੋਚ ਕਰਨਾ ਹੈ। ਜਾਣੀ ਕਿ ਚਿੱਟ ਦੇਣ ਵਾਲਾ ਉਹ ਪ੍ਰਬੰਧਕ ਹੁੰਦਾ ਹੈ ਜਿਹਨੂੰ ਗੁਰਮਤਿ ਬਾਰੇ ਬਿਲਕੁਲ ਪਤਾ ਨਹੀਂ ਹੁੰਦਾ, ਕਿਸੇ ਦੇ ਕਹਿਣ ਤੇ ਉਹ ਕਹਿ ਦਿੰਦਾ ਤੇ ਉਹ ਪ੍ਰਚਾਰਕ ਕਹਿੰਦੇ ਫਿਰ ਸਾਨੂੰ ਸੀਮਤ ਰਹਿਣਾ ਪੈਂਦਾ ਹੈ। ਮੈਂ ਗੱਲ ਲੰਬੀ ਚੌੜੀ ਨਾ ਕਰਾਂ ਤਾਂ ਗੱਲਬਾਤ ਕੀਤੀ ਹੈ। ਜੇ ਕੋਈ ਮੇਰਾ ਵੀਰ ਇਹ ਚਾਹੁੰਦਾ ਹੈ ਕਿ ਅਸੀਂ ਆਜ਼ਾਦੀ ਦੇ ਨਾਲ ਕੌਮ ਦੀ ਗੱਲ ਕਰੀਏ, ਬਾਬੇ ਨਾਨਕ ਦੇ ਫਲਸਫੇ ਦੀ ਗੱਲ ਕਰੀਏ, ਫਿਰ ਸਾਨੂੰ ਥੋੜ੍ਹਾ ਬਹੁਤਾ ਆਪਣਾ ਕਾਰੋਬਾਰ ਆਪਣੇ ਪਰਿਵਾਰ ਲਈ ਕਰਨਾ ਜ਼ਰੂਰੀ ਹੈ।
ਤੇ ਫਿਰ ਜਿਹੜੀ ਤੁਸੀਂ ਗੱਲ ਕਹੋਗੇ ਨਿਧੜਕ ਹੋ ਕੇ, ਬੇਚਿੰਤ ਹੋ ਕੇ ਤੁਸੀਂ ਕਹਿ ਸਕਦੇ ਹੋ। ਜਦੋਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਪਹਿਲੀ ਉਦਾਸੀ ਸ਼ੁਰੂ ਕੀਤੀ ਹੈ ਤਾਂ ਉਸ ਵਕਤ ਸ਼ੁਰੂਆਤ ਕਿੱਥੋਂ ਕੀਤੀ ਹੈ? ਸ਼ਮਸ਼ਾਨ ਘਾਟ ਦੇ ਵਿੱਚੋਂ। ਉਹਦਾ ਮਤਲਬ ਕੀ ਸੀ ਕਿ ਜਿਹੜਾ ਮੈਂ ਸੱਚ ਬੋਲਣਾ ਹੈ ਨਾ, ਤੇ ਉਹ ਸੱਚ ਬਹੁਤਿਆਂ ਨੂੰ ਚੁਭਣਾ ਹੈ। ਸ਼ਮਸ਼ਾਨ ਘਾਟ ਦੇ ਵਿੱਚੋਂ ਪਹਿਲੀ ਉਦਾਸੀ ਸ਼ੁਰੂ ਕਰਨ ਤੋਂ ਭਾਵ ਸੀ ਕਿ ਸਿਰ ਤੇ ਕਫਨ ਬੰਨ੍ਹ ਕੇ ਤੁਰਿਆ ਕਦੋਂ ਵੀ ਸੱਚ ਬੋਲਣ ਵਾਲੇ ਨੂੰ ਕਤਲ ਕੀਤਾ ਜਾ ਸਕਦਾ ਹੈ। ਉਹਨਾਂ ਦਾ ਮਤਲਬ ਇਹ ਸੀ। ਤੇ ਅੱਜ ਜਿਹੜੇ ਬੰਦੇ ਚਾਹੁੰਦੇ ਨੇ ਕਿ ਮੈਂ ਕੌਮ ਲਈ ਸੱਚ ਬੋਲਣਾ ਹੈ, ਮੈਂ ਸਿੱਖ ਸਿਧਾਂਤਾਂ ਦੀ ਗੱਲਬਾਤ ਕਰਨੀ ਹੈ, ਉਹਨਾਂ ਦੇ ਸਾਹਮਣੇ ਰਾਹ ਦੇ ਵਿੱਚ ਬਹੁਤ ਕੰਡੇ ਨੇ ਤੇ ਉਹਨਾਂ ਕੰਡਿਆਂ ਦੇ ਉੱਪਰ ਦੀ ਤੁਰਨਾ ਕੋਈ ਸੌਖਾ ਨਹੀਂ। ਖੰਡਿਓਂ ਤਿੱਖੀ, ਜਦੋਂ ਸਿੱਖੀ ਦੀ ਗੱਲ ਗੁਰੂ ਪਾਤਸ਼ਾਹ ਪਾਵਨ ਬਾਣੀ ਅਨੰਦ ਸਾਹਿਬ ਦੇ ਵਿੱਚ ਕਰਦੇ ਨੇ, ਉਦੋਂ ਭਾਵ ਹੀ ਇਹ ਹੈ, ਇਹਨੂੰ ਕਮਾਉਣਾ ਵੀ ਔਖਾ ਹੈ ਤੇ ਇਹ ਸਿੱਖੀ ਸਿਧਾਂਤ ਦੀ ਗੱਲ ਕਰਨੀ ਵੀ ਬੜੀ ਔਖੀ ਹੈ। ਕਮਾਲ ਨਹੀਂ ਹੈਗੀ ਜਦੋਂ ਮੱਕੇ ਦੇ ਵਿੱਚ ਜਾਂਦੇ ਹੈ, ਜਦੋਂ ਮੱਕੇ ਵੱਲ ਪੈਰ ਕਰਦੇ ਆ, ਇੱਕ ਸਮਝਾਉਣ ਦਾ ਤਰੀਕਾ ਸੀ। ਤੇ ਉਸ ਵਕਤ ਜਿਹੜੇ ਮੁਸਲਿਮ ਕਮਿਊਨਿਟੀ ਦੇ ਮੋਹਤਬਰ ਕਾਜੀ ਜਾਂ ਨਵਾਬ ਨੇ ਮੌਲਾ, ਉਹ ਕੀ ਕਹਿੰਦੇ ਨੇ? ਕਹਿੰਦੇ ਸਾਡੇ ਮੱਕੇ ਰੱਬ ਦੇ ਘਰ ਵੱਲ ਪੈਰ ਕਿਉਂ ਕੀਤੇ ਹੈ? ਗੁਰੂ ਪਾਤਸ਼ਾਹ ਕਹਿੰਦੇ ਜਿੱਧਰ ਰੱਬ ਦਾ ਘਰ ਨਹੀਂ, ਮੇਰੇ ਪੈਰ ਉੱਧਰ ਕਰ ਦਿਓ। ਪਰ ਸਾਡੇ ਜਿਹੜੇ ਘੜੰਮ ਚੌਧਰੀ ਸੀ, ਭਾਵੇਂ ਉਹ ਪ੍ਰਚਾਰਕ ਅੱਜ ਵੀ ਗੱਲਾਂ ਕਰਦੇ, ਉਹ ਕਹਿੰਦੇ ਮੱਕਾ ਫਿਰ ਗਿਆ, ਮੱਕਾ ਘੁਮਾਤਾ, ਬਾਬੇ ਨਾਨਕ ਨੂੰ ਕਰਾਮਾਤੀ ਬਣਾਤਾ। ਪਰ ਨਹੀਂ, ਗੁਰੂ ਪਾਤਸ਼ਾਹ ਦਾ ਕਹਿਣ ਤੋਂ ਭਾਵ ਸੀ ਕਿ ਉਹ ਪਰਮਾਤਮਾ ਜਰੇ ਜਰੇ ਦੇ ਵਿੱਚ ਵਸਦਾ ਹੈ। ਉਹ ਕਿਹੜੀ ਥਾਂ ਹੈ ਜਿੱਥੇ ਰੱਬ ਦਾ ਘਰ ਨਹੀਂ? ਜਿੱਧਰ ਰੱਬ ਦਾ ਘਰ ਨਹੀਂ, ਮੇਰੇ ਪੈਰ ਉੱਧਰ ਕਰ ਦਿਓ। ਤੇ ਜਿਨ੍ਹਾਂ ਨੇ ਇਹ ਕਿਹਾ ਸੀ ਕਿ ਸਾਡੇ ਮੱਕੇ ਰੱਬ ਦੇ ਘਰ ਵੱਲ ਤੁਸੀਂ ਪੈਰ ਕੀਤੇ ਨੇ, ਉਹਨਾਂ ਨੂੰ ਸਮਝ ਆ ਗਈ ਸੀ। ਜਿਹੜੀ ਬਾਬੇ ਨਾਨਕ ਨੇ ਬਾਦਲੀਲ ਗੱਲ ਕੀਤੀ ਹੈ ਨਾ, ਇਹ ਕੋਈ ਸੂਰਮਾ ਹੀ ਕਰ ਸਕਦਾ ਸੀ, ਕੋਈ ਆਮ ਨਹੀਂ ਕਰ ਸਕਦਾ ਸੀ। ਤੇ ਹੁਣ ਜੇ ਤੁਸੀਂ ਇਹ ਸਿਧਾਂਤ ਦੀ ਗੱਲ ਕਰਨੀ ਹੈ, ਰਾਜੇ ਸ਼ੀਂਹ ਮੁਕੱਦਮ ਕੁੱਤੇ, ਇਹ ਕਿਸੇ ਰਾਜੇ ਨੂੰ ਮੌਕੇ ਤੇ ਕਿਸੇ ਵੱਡੇ ਲੀਡਰ ਨੂੰ ਸੰਬੋਧਨ ਹੋ ਕੇ ਗੱਲਾਂ ਕਹਿਣੀਆਂ ਨੇ ਨਾ, ਤਾਂ ਫਿਰ ਉਹ ਬੰਦਾ ਕਹਿ ਸਕਦਾ ਜਿਹੜਾ ਆਜ਼ਾਦ ਹੋਵੇ, ਜਿਹੜਾ ਡਰ ਤੋਂ ਰਹਿਤ ਹੋਵੇ। ਤੇ ਜਿਨ੍ਹਾਂ ਦਾ ਧਰਮ ਦੇ ਨਾਲ ਪ੍ਰਚਾਰ ਦੇ ਨਾਲ ਰੁਜ਼ਗਾਰ ਜੁੜਿਆ ਹੋਇਆ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਇੰਨੀ ਆਜ਼ਾਦੀ ਨਾਲ ਗੱਲ ਕਹੀ ਨਹੀਂ ਜਾ ਸਕਦੀ। ਹਾਂ, ਜੇ ਵਾਕਈ ਦਰਦ ਰੱਖਦੇ ਹੋ ਕੌਮ ਦਾ, ਬਾਬੇ ਨਾਨਕ ਦੇ ਫਲਸਫੇ ਨੂੰ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਹੋ, ਫਿਰ ਬੇਨਤੀ ਹੈ, ਜਿਹੜੀ ਕਿਰਤ ਦੀ ਗੱਲ ਕਰਦੇ ਹੋ ਨਾ, ਬਾਬੇ ਨਾਨਕ ਨੇ ਕਹੀ ਹੈ, ਫਿਰ ਉਹ ਕਿਰਤ ਆਪ ਵੀ ਕਰੋ। ਖਹਿੜਾ ਛਡਾਓ ਇਹਨਾਂ ਪ੍ਰਬੰਧਕਾਂ ਤੋਂ। ਜਿਸ ਬੰਦੇ ਨੂੰ ਘਰੇ ਨਹੀਂ ਨਾ ਕੋਈ ਪੁੱਛਦਾ, ਉਹ ਗ੍ਰੰਥੀ ਤੇ ਜਾ ਕੇ ਰੋਹਬ ਝਾੜਦਾ ਹੁੰਦਾ ਹੈ। ਲਾਇਆ ਗ੍ਰੰਥੀ ਹੁੰਦਾ ਹੈ। ਗਿਆਨੀ ਜੀ, ਆਹ ਤੁਹਾਡੇ ਕੋਲੇ ਭਾਂਡਿਆਂ ਦੇ ਕਮਰੇ ਦੀਆਂ ਚਾਬੀਆਂ ਨੇ, ਕੋਈ ਭਾਂਡੇ ਲੈਣ ਆਇਆ ਭਾਂਡੇ ਦੇ ਦਿਓ, ਦਰੀਆਂ ਲੈਣ ਆਇਆ ਦਰੀਆਂ ਦੇ ਦਿਓ। ਜਾਣੀ ਕਿ ਜਿੰਨੀ ਵੀ ਬਗਾਰ ਹੁੰਦੀ ਹੈ, ਜਿੱਥੇ ਗ੍ਰੰਥੀ ਦੀ ਡਿਊਟੀ ਹੁੰਦੀ ਨਹੀਂ, ਉਹ ਕੰਮ ਵੀ ਉਹ ਗ੍ਰੰਥੀ ਦੇ ਕੋਲੋਂ ਕਰਾਏ ਜਾਂਦੇ ਆ। ਤੁਸੀਂ ਦੇਖੋ, ਮੈਂ ਪਹਿਲਾਂ ਸ਼ਬਦ ਵਰਤੇ ਸੀ ਮਜ਼ਦੂਰ, ਉਹ ਸ਼ਬਦ ਨਹੀਂ ਵਰਤਦਾ ਜਿਹੜੇ ਅਸੀਂ ਵਰਤਦੇ ਹਾਂ। ਤੇ ਉਹਨਾਂ ਦੀ ਵੀ ਇੱਕ ਡਿਊਟੀ ਹੈ, ਉਹ 8-9 ਘੰਟੇ ਕੰਮ ਕਰਦੇ ਨੇ ਤੇ ਆਪਣੇ ਘਰ ਵਿੱਚ ਚਲੇ ਜਾਂਦੇ ਨੇ। ਪਰ ਗ੍ਰੰਥੀ 24 ਘੰਟੇ ਗੁਰਦੁਆਰਾ ਸਾਹਿਬ ਦੇ ਵਿੱਚ ਹੁੰਦਾ ਹੈ। ਪਤਾ ਨਹੀਂ ਕਿਹੜਾ ਆ ਕੇ ਦਰਵਾਜ਼ਾ ਖੜਕਾ ਦੇ, ਸਾਡੀ ਅਰਦਾਸ ਕਰ ਦਿਓ, ਤੇ ਗ੍ਰੰਥੀ ਨੂੰ ਤਿਆਰ ਹੋ ਕੇ ਦਰਬਾਰ ਸਾਹਿਬ ਦੇ ਵਿੱਚ ਜਾਣਾ ਹੀ ਪੈਂਦਾ ਹੈ। ਜਾਣੀ ਕਿ ਇਹ ਗੁਲਾਮੀ ਹੈ। ਜਿਨ੍ਹਾਂ ਨੂੰ ਸਮਝ ਆਉਣੀ ਹੈ ਨਾ ਇਸ ਗੱਲ ਦੀ, ਉਹੀ ਕਹਿਣਗੇ ਗਿਆਨੀ ਜੀ ਧੰਨਵਾਦ, ਤੇ ਨਹੀਂ ਤਾਂ ਬਹੁਤਿਆਂ ਨੇ ਗਾਲਾਂ ਕੱਢਣੀਆਂ ਨੇ, ਉਹਦੇ ਨਾਲ ਮੈਨੂੰ ਕੋਈ ਮਤਲਬ ਹੁੰਦਾ ਨਹੀਂ। ਪਰ ਮੈਂ ਇੱਕ ਗੱਲ ਇਹ ਕਹਿ ਦਿੰਦਾ, ਜੇ ਬਾਬੇ ਨਾਨਕ ਦੇ ਫਲਸਫੇ ਦੀ ਗੱਲ ਕਰਨੀ ਹੈ ਨਾ, ਤਾਂ ਤੁਸੀਂ ਆਪਣੀ ਪਹਿਲਾਂ ਕਿਰਤ ਆਪਣੇ ਪਰਿਵਾਰ ਲਈ ਕਰੋ। ਤੇ ਜਿੰਨਾ ਵੀ ਬਾਬਾਵਾਦ ਤੇ ਡੇਰਾਵਾਦ ਹੈ, ਇਹਨਾਂ ਨੂੰ ਚੜ੍ਹਾਵੇ ਦੀ ਲੋੜ ਹੈ। ਇਹ ਕੌਮ ਦੀ ਗੱਲ ਨਹੀਂ ਕਰਦੇ, ਬਸ ਇਹ ਠਾਠ ਬਾਠ ਦੇ ਨਾਲ ਰਹਿੰਦੇ ਆ। ਵੱਡੀਆਂ ਗੱਡੀਆਂ, ਵੱਡੀਆਂ ਕੋਠੀਆਂ ਤੇ ਖੁੱਲ੍ਹਾ ਪੈਸਾ, ਇਹ ਕੌਮ ਦੀ ਗੱਲ ਕਦੇ ਨਹੀਂ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।